Welcome to Khanna News Live. ਸਰਹੱਦੀ ਜ਼ਿਲ੍ਹਿਆਂ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਆਦਿ ਇਲਾਕਿਆਂ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਲਈ ਸਮੁੱਚੇ ਪੰਜਾਬ ਤੋਂ ਹੀ ਜਿੱਥੇ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਉੱਥੇ ਹੀ ਅੱਜ Khanna ਸ਼ਹਿਰ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ Khanna ਦੇ ਚੇਅਰਮੈਨ ਪੁਸ਼ਕਰ ਰਾਜ ਸਿੰਘ ਰੂਪਰਾਏ ਦੀ ਦੇਖ-ਰੇਖ ਵਿੱਚ ਹਿਊਮਨ ਬਲੱਡ ਡੋਨਰ ਐਸੋਸੀਏਸ਼ਨ, ਬਾਬਾ ਗਣਪਤੀ ਸੇਵਾ ਸੰਘ, ਨਰ ਸੇਵਾ ਨਾਰਾਇਣ ਸੇਵਾ, ਮਾਂ ਅੰਨਪੂਰਨਾ ਰਸੋਈ, ਮਹਾਕਾਲ ਬਲੱਡ ਸੇਵਾ, ਹਰ ਮੈਦਾਨ ਫਤਿਹ ਸੇਵਾ ਦਲ ਦੇ ਵਲੰਟੀਅਰਾਂ ਵੱਲੋਂ ਰਾਸ਼ਨ ਸਮੱਗਰੀ, ਸੁੱਕੇ ਰਾਸ਼ਨ ਦੀਆਂ ਕਿੱਟਾਂ, ਮੈਡੀਕਲ ਕਿੱਟਾਂ, ਪਾਣੀ ਦੀਆਂ ਬੋਤਲਾਂ, ਰਸ ਬਿਸਕੁਟ, ਲੋੜਵੰਦ ਲੋਕਾਂ ਲਈ ਕੱਪੜੇ ਅਤੇ ਫੋਗਿੰਗ ਮਸ਼ੀਨ ਆਦਿ ਤੋਂ ਇਲਾਵਾ ਵੱਡੀ ਮਾਤਰਾ ਵਿੱਚ ਦਾਲ ਸਬਜ਼ੀ, ਚਾਵਲ ਅਤੇ ਰੋਟੀ ਦਾ ਲੰਗਰ ਤਿਆਰ ਕਰਕੇ ਭੇਜਿਆ ਗਿਆ। ਟਰੱਕ ਦੇ ਰਵਾਨਾ ਹੋਣ ਮੌਕੇ ਜਿੱਥੇ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਵੱਲੋਂ ਅਰਦਾਸ ਕੀਤੀ ਗਈ, ਉੱਥੇ ਹੀ ਸਵਾਮੀ ਸ਼੍ਰੀ ਸਚਿਦਾਨੰਦ ਜੀ ਮਹਾਰਾਜ ਜੀ ਵੱਲੋਂ ਵਲੰਟੀਅਰਾਂ ਅਤੇ ਸਮਾਜ ਸੇਵੀਆਂ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਸਵਾਮੀ ਸ਼੍ਰੀ ਸਚਿਦਾਨੰਦ ਜੀ ਮਹਾਰਾਜ ਜੀ ਨੇ ਸਮਾਜ ਸੇਵੀ ਸੰਸਥਾਵਾਂ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਇੱਥੋਂ ਹੀ ਜਲਦ ਹੋਰ ਸਮਾਨ ਟਰੱਕਾਂ ਰਾਹੀਂ ਜੋ ਉਕਤ ਇਲਾਕੇ ਦੇ ਲੋਕਾਂ ਨੂੰ ਲੋੜੀਂਦਾ ਹੈ, ਨਿਰੰਤਰ ਭੇਜਿਆ ਜਾਵੇਗਾ। ਉਹਨਾਂ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਲਈ ਆਪਣਾ ਦਸਵੰਧ ਕੱਢ ਕੇ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ Khanna ਦੇ ਪ੍ਰਧਾਨ ਭੁਪਿੰਦਰ ਸਿੰਘ ਸੌਂਦ, ਚੇਅਰਮੈਨ ਪੁਸ਼ਕਰ ਰਾਜ ਸਿੰਘ ਰੂਪਰਾਏ, ਮੀਤ ਪ੍ਰਧਾਨ ਵਰਿੰਦਰ ਸਿੰਘ ਦਹੇਲੇ, ਚਰਨਜੀਤ ਸਿੰਘ ਪਨੇਸਰ, ਗੁਰਨਾਮ ਸਿੰਘ ਭਮਰਾ, ਹਰਜੀਤ ਸਿੰਘ ਖਰੇ, ਸਕੱਤਰ ਬਲਦੇਵ ਸਿੰਘ ਮਠਾੜੂ, ਖਜ਼ਾਨਚੀ ਮਨਜੀਤ ਸਿੰਘ ਧੰਜਲ, ਸ਼੍ਰੀ ਵਿਸ਼ਵਕਰਮਾ ਮੰਦਿਰ ਦੇ ਚੇਅਰਮੈਨ ਹਰਜੀਤ ਸਿੰਘ ਸੋਹਲ, ਪ੍ਰਧਾਨ ਬਲਵਿੰਦਰ ਸਿੰਘ ਸੌਂਦ, ਪ੍ਰੈਸ ਸਕੱਤਰ ਪਰਮਜੀਤ ਸਿੰਘ ਧੀਮਾਨ, ਨਰ ਸੇਵਾ ਨਾਰਾਇਣ ਸੇਵਾ ਦੇ ਚੰਦਨ ਨੇਗੀ, ਹਿੰਦੂ ਸੰਗਠਨਾਂ ਦੇ ਮੀਡੀਆ ਸਲਾਹਕਾਰ ਕਮਲਜੀਤ ਸਿੰਘ ਕਮਲ, ਬਾਬਾ ਗਣਪਤੀ ਸੇਵਾ ਸੰਘ ਦੇ ਸੰਸਥਾਪਕ ਰਾਜਕੁਮਾਰ ਮੈਨਰੋ, ਹਿਊਮਨ ਬਲੱਡ ਡੋਨਰਜ਼ ਐਸੋਸੀਏਸ਼ਨ ਦੇ ਸਕੱਤਰ ਮੁਕੇਸ਼ ਸਿੰਘੀ, ਸ਼ਿਵ ਸੈਨਾ ਆਗੂ ਲਲਿਤ ਸ਼ਰਮਾ, ਮਾਂ ਅੰਨਪੂਰਨਾ ਰਸੋਈ ਦੇ ਹੰਸਰਾਜ ਬਿਰਾਨੀ, ਮਹਾਕਾਲ ਬਲੱਡ ਸੇਵਾ ਦੇ ਰਾਹੁਲ ਗਰਗ ਬਾਵਾ, ਸਾਹਿਤਕਾਰ ਸਨੇਹ ਇੰਦਰ ਮਿੱਲੂ, ਵਿਕਰਮਜੀਤ ਸਿੰਘ ਧੀਮਾਨ, ਹਰ ਮੈਦਾਨ ਫਤਿਹ ਸੇਵਾ ਦਲ ਕਸ਼ਮੀਰ ਸਿੰਘ ਖਾਲਸਾ, ਮੈਨੇਜਰ ਅਮਰਜੀਤ ਸਿੰਘ, ਜਸਪਾਲ ਸਿੰਘ ਬਿੱਲੂ, ਬਾਬਾ ਮਿਹਰ ਸਿੰਘ ਅਤੇ ਸੰਸਥਾਵਾਂ ਦੇ ਹੋਰ ਮੈਂਬਰਾਂ ਹਾਜ਼ਰ ਸਨ।
ਮਹਿੰਦਰ ਜੀ, ਅੱਜ ਤੁਸੀਂ ਵੀ ਨਾਲ ਜਾ ਰਹੇ ਹੋ, ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਕੀ ਕਹਿਣਾ ਚਾਹੁੰਦੇ ਹੋ?
ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਸਾਡਾ ਪੰਜਾਬ, ਪਰ ਪੰਜਾਬ ਦੇ ਉੱਪਰ ਕੁਝ ਨਜ਼ਰ ਲੱਗੀ ਸੀ। ਕਹਿੰਦੇ ਪੰਜਾਬੀ ਉਹ ਲੋਕ ਨੇ, ਜਦੋਂ ਹਿੰਦੁਸਤਾਨ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਦੇ ਵੀ ਕੋਈ ਐਸੀ ਬਾੜ੍ਹ ਆਉਂਦੀ ਹੈ ਜਾਂ ਜ਼ਰੂਰਤ ਪੈਂਦੀ ਹੈ, ਤਾਂ ਪੰਜਾਬੀ ਸਭ ਤੋਂ ਅੱਗੇ ਖੜੇ ਦਿਖਾਈ ਦਿੰਦੇ ਨੇ। ਪਰ ਅੱਜ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ, ਚਾਹੇ ਉਹ ਪੰਜਾਬ ਦੇ ਲੋਕ ਨੇ ਜਾਂ ਸਾਡੇ ਹਿੰਦੁਸਤਾਨ ਦੇ ਲੋਕ ਨੇ, ਬਾਹਰਲੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵੀ ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਤੁਰ ਪਏ ਨੇ। ਉਹਨਾਂ ਸਾਰੇ ਲੋਕਾਂ ਦਾ ਧੰਨਵਾਦ। ਔਰ ਖਾਸ ਕਰ ਅੱਜ ਰਾਮਗੜੀਆ ਭਵਨ ਤੋਂ ਪੁਸ਼ਕਰ ਰਾਜ ਜੀ ਦੀ ਅਗਵਾਈ ਦੇ ਵਿੱਚ Khanna ਸ਼ਹਿਰ ਦੀਆਂ ਅਲੱਗ-ਅਲੱਗ ਸੰਸਥਾਵਾਂ ਵੱਲੋਂ ਅੱਜ ਜਿਹੜਾ ਹੈ ਇੱਕ ਟਰੱਕ, ਜਿਹਦੇ ਵਿੱਚ ਪਾਣੀ ਵੀ ਹੈ, ਲੇਡੀਜ਼ ਦਾ ਸਮਾਨ ਵੀ ਹੈ ਔਰ ਪੱਕਿਆ ਹੋਇਆ ਜਿਹੜਾ ਰਾਸ਼ਨ ਹੈ, ਉਹਦੇ ਵਿੱਚ ਰੋਟੀਆਂ ਨੇ, ਚਾਵਲ ਹੈ, ਦਾਲ ਹੈ ਤੇ ਸੋਇਆਬੀਨ ਆਲੂ ਦੀ ਬੜੀ ਬਣਾਈ ਹੋਈ ਹੈ ਜਿਹੜੀ, ਕਿਉਂਕਿ ਲੋਕਾਂ ਨੂੰ ਲੋੜ ਹੈ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਹਜੇ ਚੁੱਲ੍ਹੇ ਨਹੀਂ ਚੱਲ ਰਹੇ। ਔਰ ਅੱਜ ਜੋ ਇਹ ਉਪਰਾਲਾ ਕੀਤਾ ਜਾ ਰਿਹਾ, ਇੱਕ ਬਹੁਤ ਬੜਾ ਉਪਰਾਲਾ ਹੈ। ਧੀਮਾਨ ਜੀ, ਮੈਂ ਵੀ ਨਾਲ ਜਾ ਰਿਹਾ ਹਾਂ। ਅਸੀਂ ਸਿਰਫ ਇਹ ਦੇਖਣ ਜਾ ਰਹੇ ਹਾਂ ਕਿ ਹੁਣ ਉੱਥੇ ਜ਼ਰੂਰਤ ਕਿਆ ਹੈ। ਜਿਸ ਚੀਜ਼ ਦੀ ਵੀ ਜ਼ਰੂਰਤ ਹੋਈ ਤਾਂ ਵਿਦਨ ਇੱਕ ਹਫ਼ਤੇ ਦੇ ਵਿੱਚ ਅਸੀਂ ਪੁਸ਼ਕਰ ਰਾਜ ਦੀ ਅਗਵਾਈ ਦੇ ਵਿੱਚ ਹੋਰ ਸੰਸਥਾਵਾਂ ਨੂੰ ਨਾਲ ਲੈ ਕੇ ਖੰਨੇ ਦੇ ਵਿੱਚ ਜਿੰਨਾ ਵੀ ਸਾਡੇ ਕੋਲ ਹੋਇਆ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਉਹ ਅਸੀਂ ਜ਼ਰੂਰ ਦੇ ਕੇ ਆਵਾਂਗੇ। ਇੱਕ ਹੋਰ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਦੋ ਚਾਰ ਮਕਾਨ ਜਿਹੜੇ ਨੇ, ਜਿਹੜੇ ਬਿਲਕੁਲ ਗਰੀਬ ਪਰਿਵਾਰਾਂ ਦੇ ਮਕਾਨ ਟੁੱਟ ਚੁੱਕੇ ਨੇ, ਉਹਨਾਂ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਇੱਕ ਕਮਰਾ ਜਿਹੜਾ ਹੈ ਅਸੀਂ ਅਡੋਪ ਕਰਕੇ ਇੱਕ ਇੱਕ ਕਮਰਾ ਵੀ ਪਵਾਉਣ ਦੀ ਕੋਸ਼ਿਸ਼ ਕਰਾਂਗੇ, ਕਿ Khanna ਸ਼ਹਿਰ ਦਾਨੀਆਂ ਦਾ ਸ਼ਹਿਰ ਹੈ। ਔਰ ਇਹਦੇ ਵਿੱਚ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ, ਜਿੰਨੇ ਵੀ ਲੋਕ ਨੇ, ਚਾਹੇ ਜਿਸ ਵੀ ਸ਼ਹਿਰ 'ਚ ਰਹਿੰਦੇ ਨੇ, ਕਿ ਆਪਣੇ ਤਿਲ ਫੁੱਲ ਦੀ ਕਮਾਈ ਦੇ ਵਿੱਚੋਂ ਥੋੜਾ ਥੋੜਾ ਜਿਹੜਾ ਕੱਢ ਕੇ, ਚਾਹੇ ਇੱਕ ਰੁਪਇਆ, ਦਸ ਰੁਪਏ, ਪੰਜਾਹ ਰੁਪਏ, ਜਿੰਨੀ ਤੁਹਾਡੀ ਜੋ ਸਕਤਾ ਹੈ, ਤੁਸੀਂ ਯੋਗਦਾਨ ਜ਼ਰੂਰ ਪਾਓ, ਕਿਉਂਕਿ ਜਦੋਂ ਵੀ ਇਤਿਹਾਸ ਲਿਖਿਆ ਗਿਆ, ਜਦੋਂ ਵੀ ਪੰਜਾਬ ਦੀ ਗੱਲ ਆਈ, ਤਾਂ ਉਹਦੇ ਵਿੱਚ ਤੁਹਾਡਾ ਨਾਮ ਜਿਹੜਾ ਜ਼ਰੂਰ ਆਊਗਾ ਕਿ ਮੈਂ ਵੀ ਮਦਦ ਕੀਤੀ ਸੀ ਆਪਣੇ ਪੰਜਾਬ ਦੀ, ਕਿਉਂਕਿ ਪੰਜਾਬੀ ਹਮੇਸ਼ਾ ਹੀ ਤਤਪਰ ਰਹਿੰਦੇ ਨੇ। ਸੋ ਮੈਂ ਉਹਨਾਂ ਲੋਕਾਂ ਸਾਰਿਆਂ ਨੂੰ ਅਪੀਲ ਕਰਦਾ ਔਰ ਖਾਸ ਕਰ ਧੰਨਵਾਦ ਕਰਦਾ ਰਾਮਗੜੀਆ ਬਰਾਦਰੀ ਦਾ, ਜਿੱਥੋਂ ਅੱਜ ਗੁਰਦੁਆਰਾ ਸਾਹਿਬ ਤੋਂ ਇਹ ਟਰੱਕ ਰਵਾਨਾ ਹੋ ਰਿਹਾ। ਇਹਦੇ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰਾਮਗੜੀਆ ਗੁਰਦੁਆਰਾ ਸਾਹਿਬ ਤੋਂ?
ਅੱਜ ਬਾਬਾ ਵਿਸ਼ਵਕਰਮਾ ਰਾਮਗੜੀਆ ਸਭਾ ਦੇ ਪ੍ਰਾਂਗਣ ਦੇ ਵਿੱਚ ਸਾਰੀਆਂ ਸੰਸਥਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਥੋਂ ਇੱਕ ਰਾਸ਼ਨ ਦਾ ਭਰਿਆ ਹੋਇਆ, ਪੱਕਿਆ ਹੋਇਆ ਰਾਸ਼ਨ ਵੀ ਹੈ, ਜਿਹਦੇ ਵਿੱਚ ਕੱਚਾ ਰਾਸ਼ਨ ਵੀ ਹੈ। ਸਾਰਾ ਸਾਰੀਆਂ ਸੰਸਥਾਵਾਂ ਮਿਲ ਕੇ, ਜਿਵੇਂ ਕਿ ਬਾਬਾ ਅਹ, ਵਿਸ਼ਵਕਰਮਾ ਰਾਮਗੜੀਆ ਸਭਾ ਔਰ ਅੰਨਪੂਰਨਾ ਰਸੋਈ, ਹੰਸਰਾਜ ਵਿਰਾਨੀ ਜੀ ਖੜੇ ਨੇ, ਤੇ ਬਾਬਾ ਗਣਪਤੀ ਸੇਵਾ ਸੰਘ ਤੇ ਹਰ ਮੈਦਾਨ ਫਤਿਹ ਦੇ ਵੀਰ ਜੀ ਖੜੇ ਨੇ ਸਾਰੇ, ਸਾਰੀ ਟੀਮ ਇਹਨਾਂ ਦੀ ਆਈ ਹੋਈ ਹੈ। ਔਰ ਇਸੇ ਤਰ੍ਹਾਂ ਹੀ ਆਪਣੇ ਮਾਂ ਅੰਨਪੂਰਨਾ ਰਸੋਈ ਔਰ ਮਹਾਕਾਲ ਬਲੱਡ ਸੇਵਾ ਸੁਸਾਇਟੀ ਔਰ Human Welfare Blood Donors Association ਔਰ ਨਰ ਸੇਵਾ ਨਾਰਾਇਣ ਸੇਵਾ, ਏਕਤਾ ਮੇਂ ਸ਼ਕਤੀ ਹੈ, ਗਣਪਤੀ ਸੇਵਾ ਇਸ ਤਰ੍ਹਾਂ ਹੀ ਸਾਰੀਆਂ ਸੰਸਥਾਵਾਂ ਮਿਲ ਜੁਲ ਕੇ ਅਸੀਂ ਇਕੱਠਾ ਕਰਕੇ ਬਹੁਤ ਹੀ ਲੋਕਾਂ ਨੇ ਸਹਿਯੋਗ ਦਿੱਤਾ ਹੈਗਾ। ਬਾਹਰੋਂ ਵੀ, ਦੂਰੋਂ ਨੇੜਿਓਂ ਵੀ ਲੋਕਾਂ ਨੇ ਅੱਛੇ ਚਿਹਰੇ ਦੇਖ ਕੇ, ਸਾਹਮਣੇ ਦੇਖ ਕੇ ਵੀ ਇਹ ਵੀ ਅੱਛੇ ਅਸੀਂ ਵਧੀਆ ਹੱਥਾਂ ਦੇ ਵਿੱਚ ਸਮਾਨ ਦੇ ਰਹੇ ਹਾਂ, ਇਹ ਵਿਸ਼ਵਾਸ ਕਰਕੇ ਸਾਡੇ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਦੂਰੋਂ ਨੇੜੋਂ ਵਿਦੇਸ਼ਾਂ ਤੋਂ ਵੀ ਸਾਨੂੰ ਸਹਾਇਤਾ ਭੇਜੀ ਹੈ। ਔਰ ਅਸੀਂ ਉਹ ਸਾਰਾ ਹੀ ਦਵਾਈਆਂ ਔਰ ਟੂਥਪੇਸਟ, ਟੂਥਬਰਸ਼ ਔਰ ਦੁੱਧ, ਚਾਹ ਪੱਤੀ, ਚੀਨੀ, ਇਸ ਤਰ੍ਹਾਂ ਪੱਕਾ ਹੋਇਆ ਤੇ ਕੱਚਾ ਰਾਸ਼ਨ ਸਾਰਾ ਇਕੱਠਾ ਕਰਕੇ ਅੱਜ ਇਹ ਟਰੱਕ ਰਵਾਨਾ ਕਰ ਰਹੇ ਹਾਂ। ਦੂਸਰਾ ਟਰੱਕ ਹੈ ਤੇ ਮੇਰੇ ਵੀਰ ਕਮਲ ਜੀ ਵੀ ਆਏ ਹੋਏ ਨੇ, ਤੇ ਜਿਹੜੇ ਕਿ ਹਿੰਦੂ ਤਖਤ ਦੇ ਇੰਚਾਰਜ ਨੇ ਇੱਥੇ ਦੇ ਖੰਨੇ ਦੇ, ਉਹ ਵੀ ਆਏ ਹੋਏ ਨੇ। ਇਹਨਾਂ ਨੇ ਵੀ ਪਹਿਲਾਂ ਇੱਕ ਮਹਾਰਾਜ ਜੀ ਵੀ ਆ ਰਹੇ ਨੇ ਥੋੜੀ ਦੇਰ ਤੱਕ, ਹੁਣੇ ਅਰਦਾਸ ਹੋਈ ਹੈ। ਤੋ ਬਹੁਤ ਹੀ ਵਧੀਆ ਉਪਰਾਲਾ ਇਹ ਅਸੀਂ ਕੀਤਾ ਹੈ ਹੜ੍ਹ ਪੀੜਤਾਂ ਵਾਸਤੇ, ਕਿਉਂਕਿ ਪੰਜਾਬੀਆਂ ਦੀ ਇਹ ਫਿਤਰਤ ਹੈ ਕਿ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਤਿਨਕਾ ਤਿਨਕਾ ਜੋੜ ਕੇ ਘਰ ਬਣਾਏ ਹੋਏ ਸੀ, ਅੱਜ ਉੱਜੜ ਗਏ ਨੇ ਔਰ ਉਹ ਘਰੋਂ ਬੇਘਰ ਹੋਏ ਹੋਏ ਨੇ। ਉਹਨਾਂ ਦੇ ਨਾਲ ਔਰਤਾਂ, ਬੱਚੇ, ਬਿਮਾਰ, ਬਜ਼ੁਰਗ ਬਹੁਤ ਸਾਰੇ ਲੋਕ ਹੈਗੇ ਨੇ, ਤਰਸਯੋਗ ਹਾਲਤ ਦੇ ਵਿੱਚ ਨੇ। ਅਸੀਂ ਉਹਨਾਂ ਦੀ ਸਹਾਇਤਾ ਕਰ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਾਂਗੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਗੜੀਆ ਭਵਨ ਤੋਂ ਇੱਕ ਟਰੱਕ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੇ ਪਹਿਲਾਂ ਦੱਸੇ ਦਿੱਤਾ ਆ ਵੀ ਕੱਚਾ ਪੱਕਾ ਦੋਏ ਆਪਾਂ ਰਸਦਾਂ ਇਹ ਇਕੱਠੀਆਂ ਕਰਕੇ ਲੈ ਕੇ ਜਾ ਰਹੇ ਹਾਂ, ਤੇ ਹਰ ਮੈਦਾਨ ਫਤਿਹ ਸੇਵਾ ਦਲ ਸਦਾ ਹੀ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਜਿੱਥੇ ਵੀ ਸਾਡੀ ਡਿਊਟੀ ਲਗਾਉਣਗੇ, ਕਿਉਂਕਿ ਇਹ ਸਾਰੀਆਂ ਸੰਸਥਾਵਾਂ ਦੇ ਵੱਲੋਂ ਇੱਕ ਇਕੱਠੇ ਹੋ ਕੇ ਉਪਰਾਲਾ ਕੀਤਾ ਗਿਆ ਆ ਸਰਦਾਰ ਪੁਸ਼ਕਰ ਰਾਜ ਜੀ ਦੀ ਅਗਵਾਈ ਦੇ ਹੇਠ, ਤੇ ਅਜਿਹੇ ਕਾਰਜ ਆਪਾਂ ਜੇਕਰ ਸਾਂਝੇ ਕਰਾਂਗੇ ਤਾਂ ਸਾਡੀ ਏਕਤਾ ਤੇ ਅਖੰਡਤਾ ਬਣੀ ਰਹੂਗੀ। ਤੇ ਅੱਗੇ ਵੀ ਜਿਵੇਂ ਵੀ ਵਾਹਿਗੁਰੂ ਜੀ ਪਹਿਲਾਂ ਤਾਂ ਇਹੋ ਜਿਹੇ ਦਿਨ ਲੈ ਕੇ ਨਾ ਆਉਣ, ਜੇ ਕਦੇ ਇਹੋ ਜਿਹੀ ਵੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਸਾਰੇ ਇਕੱਠੇ ਹਾਂ। ਹਰ ਮੈਦਾਨ ਫਤਿਹ ਸੇਵਾ ਦਲ ਸਦਾ ਹੀ ਆਪ ਸਭਨਾਂ ਜੀ ਦੇ ਸ਼ਹਿਰ ਵਾਸੀਆਂ ਦੇ, ਪਿੰਡ ਵਾਸੀਆਂ ਦੇ ਸੇਵਾ ਦੇ ਵਿੱਚ ਸਦਾ ਹੀ ਹਾਜ਼ਰ ਹੈ। ਜਿੱਥੇ ਸਾਡੀ ਡਿਊਟੀ ਲਾਵਾਂਗੇ, ਅਸੀਂ ਦਿਨ ਰਾਤ ਲਈ ਕਰਨ ਲਈ ਤਿਆਰ ਹਾਂ।
ਸਿੰਘ ਸਾਹਿਬ, ਅੱਜ ਜਿਹੜਾ ਉਪਰਾਲਾ ਇਹਦੇ ਬਾਰੇ ਕੀ ਹੈ ਤੇ ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ ਜਿਹੜਾ?
ਲੋਕਾਂ ਨੂੰ ਇਹੀ ਅਪੀਲ ਹੈ ਜੀ, ਦੇਖੋ ਅਸੀਂ ਤੁਹਾਡੇ ਸਹਾਰੇ ਉੱਤੇ ਸਾਰਾ ਸ਼ਹਿਰ ਹੈ ਇਹ, ਇਕੱਲਾ ਨਾ ਕੋਈ ਸਿੰਘੀ ਹੈ, ਨਾ ਕੋਈ ਬਾਵਾ, ਨਾ ਕੋਈ ਬਰਾਨੀ ਸਾਹਿਬ ਹੈ, ਨਾ ਕੋਈ ਰਾਜ ਮੈਨੋ ਜੀ ਹੈ ਜਾਂ ਨਾ ਕੋਈ ਸਾਡੇ ਹੰਸਰਾਜ ਬਰਾਨੀ ਜੀ ਹੈ, ਤੇ ਸਾਰਾ ਸ਼ਹਿਰ ਦੀ ਸਹਿਯੋਗ ਹੈ। ਰਾਮਗੜੀਆ ਭਵਨ ਦੇ ਵਿੱਚ ਅਸੀਂ ਇੱਕ ਸੈਂਟਰ ਬਣਾਇਆ ਸੀਗਾ। ਅੱਜ ਬਹੁਤ ਵਧੀਆ ਤਰੀਕੇ ਨਾਲ ਸ਼ਹਿਰ ਨੇ ਸਾਨੂੰ ਸਪੋਰਟ ਦਿੱਤੀ ਹੈ ਔਰ ਏਦਾਂ ਹੀ ਦਿੰਦੇ ਰਹੋ। ਨੈਕਸਟ ਗੱਡੀ ਅਸੀਂ ਰਾਜ ਮੈਨੋ ਦੀ ਅਗਵਾਈ ਦੇ ਵਿੱਚ ਭੇਜਾਂਗੇ। ਅੱਜ ਸਾਰਾ ਉੱਥੇ ਸਰਵੇ ਕਰਕੇ ਆਵਾਂਗੇ, ਨਾਲ ਉੱਥੇ ਅਸੀਂ ਲੰਗਰ ਵੰਡਾ ਕੇ ਖਿਲਾ ਕੇ ਆਉਣਾ, ਜਿਹੜਾ ਕਿ ਸਾਰੇ ਸ਼ਹਿਰ ਨੂੰ ਸ਼ਾਂਤੀ ਮਿਲੇ ਵੀ ਹਾਂ ਭਾਈ ਅਸੀਂ ਇਹ ਕੁਝ ਕੀਤਾ।
ਫਤਿਹ ਜੀ। ਮੇਰੇ ਤੋਂ ਪਹਿਲਾਂ ਜਿੱਦਾਂ ਸਾਡੇ ਸੀਨੀਅਰ ਬੋਲ, ਜਿਹੜੀ ਪਾਣੀ ਦੀ ਆਫਤ ਜਿਹੜੀ ਆਈ ਹੈ, ਪੰਜਾਬ ਤੇ ਆਈ ਹੈ, ਉਹ ਖੰਨੇ ਦੇ ਸਾਰੇ ਜਿੰਨੇ ਸਮਾਜ ਸੇਵੀ ਤੇ ਧਾਰਮਿਕ ਸੰਗਠਨ ਨੇ ਪੁਸ਼ਕਰ ਰਾਜ ਦੀ ਰਹਿਨੁਮਾਈ ਹੇਠ ਸਾਡੇ ਸ਼ਹਿਰ ਦੀ ਸਾਰੇ ਜਥੇਬੰਦੀਆਂ ਜਿਹੜਾ ਉਪਰਾਲਾ ਕੀਤਾ, ਇਹ ਬੜਾ ਸ਼ਲਾਘਾਯੋਗ ਹੈ। ਮੈਂ ਸਾਰੇ ਧੰਨਵਾਦ ਕਰਦਾ, ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ, ਸਾਰਾ ਸਮਾਨ ਭੇਜਿਆ। ਅੱਜ ਤੁਸੀਂ ਦੇਖਿਆ ਵੀ ਸਾਰਾ ਅਹ, ਪੱਕਾ ਰਾਸ਼ਨ ਤੇ ਕੱਚਾ ਟਰੱਕ ਭਰ ਕੇ ਜਾ ਰਿਹਾ, ਹਰ ਇੱਕ ਪਤਾ ਨਹੀਂ ਜਾਣਾ ਹੈ। ਅੱਗੇ ਵਾਸਤੇ ਮੈਨੂੰ ਜੀ ਤੁਸੀਂ ਨਾਲ ਜਾ ਰਹੇ ਹੋ, ਹੋਰ ਸਾਡੇ ਜਿਹੜੇ ਅਹ, ਜਥੇਬੰਦੀ ਦੇ ਬੰਦੇ ਨਾਲ ਜਾ ਰਹੇ, ਉੱਥੇ ਜਿਹੜੇ ਹਾਲਾਤ ਹੋਣਗੇ ਅੱਗੇ ਵਾਸਤੇ ਵੀ ਉਪਾਲ ਉਪਰਾਲੇ ਅ, ਅਸੀਂ ਕਰਦੇ ਰਹਾਂਗੇ। ਤਾਂ ਇਹਨਾਂ ਗੱਲਾਂ ਨਾਲ ਹੀ ਮੈਂ ਸਾਰੇ ਸ਼ਹਿਰ ਵਾਸੀ, ਸਾਰੇ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੋ ਸਾਡੇ ਉਰੇ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਤੇ ਸਾਡੇ ਮਹਾਰਾਜ ਜੀ ਜਨਮਨੰਦ ਜੀ ਜੋ ਸਾਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ ਤੇ ਇਸ ਟਰੱਕ ਨੂੰ ਰਵਾਨਾ ਕਰਨ ਲੱਗੇ ਨੇ। ਸਾਰੇ ਹੀ ਸ਼ਹਿਰ ਦੇ ਜੋ ਸਾਨੂੰ ਸਹਿਯੋਗ ਮਿਲਿਆ ਅਲੱਗ-ਅਲੱਗ ਮੰਦਰਾਂ ਚੋਂ, ਅਲੱਗ-ਅਲੱਗ ਗੁਰਦੁਆਰਾ ਸਾਹਿਬ ਤੋਂ ਜਾਂ ਹੋਰ ਸੰਸਥਾਵਾਂ ਤੋਂ, ਤੇ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਸਾਹਮਣੇ ਸਾਡੀ ਸਾਰੀ ਟੀਮ ਖੜੀ ਹੈ। ਅੱਗੇ ਵੀ ਤੁਹਾਨੂੰ ਦੇਖਿਆ ਕਿ ਇਹੋ ਜਿਹੇ ਆਪਾਂ ਉਪਰਾਲੇ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ Khanna ਸ਼ਹਿਰ 'ਚ ਟਰੱਕ ਚੱਲਿਆ ਜੀ। ਅੱਗੇ ਵੀ ਬਸ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਤਾਂ ਕਿ ਜੋ ਇਹੋ ਜਿਹੀਆਂ ਸੇਵਾਵਾਂ ਸਾਡੀਆਂ ਉਹ ਚੱਲਦੀਆਂ ਰਹਿਣ। ਧੰਨਵਾਦ ਜੀ।
ਰਾਣੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਟਰੱਕ ਰਵਾਨਾ ਹੋਇਆ?
ਭਾਵੇਂ ਸਾਡੇ ਸ਼ਹਿਰ ਦੇ ਵਿੱਚ ਕਈ ਸੰਸਥਾਵਾਂ ਨੇ, ਪਰ ਅਸੀਂ ਸਾਰੇ ਇੱਕ ਹੈ। ਜਦ ਵੀ ਕੋਈ ਇਹੋ ਜਿਹੀ ਮੁਸ਼ਕਲ ਦੀ ਘੜੀ ਹੁੰਦੀ ਹੈ ਤਾਂ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਜੋ ਇੱਕ ਦੂਜੇ ਨੂੰ ਜੋ ਸਮਝਦੇ ਵੀ ਆਹ ਚੀਜ਼ ਦੀ ਆਪਾਂ ਉੱਥੇ ਮਦਦ ਕਰਨੀ ਚਾਹੀਦੀ, ਸਾਰੇ ਜਾਣੇ ਉੱਥੇ ਰਲ ਮਿਲ ਕੇ ਮਦਦ ਕਰਦੇ ਆ। ਇਹੀ ਭਗਵਾਨ ਜੀ ਤੋਂ ਹਮੇਸ਼ਾ ਅਰਦਾਸ ਕਰਦੇ ਆ ਵੀ ਰਲ ਮਿਲ ਕੇ ਕਰੀਏ ਤਾਂ ਕਿ ਕਸ਼ਟ ਜਿਹੜਾ ਔਖਾ ਟਾਈਮ ਹੈ ਨਿਕਲ ਜਾਵੇ ਔਰ ਇਹ ਦਿਨ ਰਹਿਣੇ ਵੀ ਨਹੀਂ ਹਮੇਸ਼ਾ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਹੈ, ਲੋਕ ਰਹਿੰਦੇ ਨੇ, ਇਹ ਬਾਹਰ ਲੋਕਾਂ ਦੀ ਮਦਦ ਕਰਨ ਵਾਲੇ ਨੇ ਜਿਨ੍ਹਾਂ ਨੂੰ ਇਸ ਟਾਈਮ ਮਦਦ ਦੀ ਜ਼ਰੂਰਤ ਪੈ ਰਹੀ ਹੈ। ਪਰ ਵਾਹਿਗੁਰੂ ਅੱਗੇ ਨੂੰ ਇਹ ਕੋਈ ਕਿਰਪਾ ਕਰਨ ਵੀ ਇਸ ਤਰ੍ਹਾਂ ਦਾ ਕਦੇ ਮੌਕਾ ਵੀ ਦੁਬਾਰਾ ਨਾ ਆਵੇ। ਅਸੀਂ ਆਪਣੇ ਦੇਸ਼ ਦੀ ਆਪਣੀ ਮਦਦ ਕਰੀਏ ਜਿੱਦਾਂ ਨੂੰ ਜ਼ਰੂਰਤ ਹੋਵੇ ਸਾਰੇ ਬੰਦਿਆਂ ਨੂੰ।
ਅੱਜ ਟਰੱਕ ਰਵਾਨਾ ਹੋ ਰਿਹਾ ਰਾਮਗੜੀਆ ਭਵਨ ਤੋਂ।
ਜੈ ਸ਼੍ਰੀ ਰਾਮ ਜੀ। ਮੈਂ ਲਲਿਤ ਸ਼ਰਮਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਸੈਕਟਰੀ। ਮੈਂ Khanna ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਕੀਤਾ ਤੇ ਹੁਣ ਸਵਾਮੀ ਸੱਚੀਦਾਨੰਦ ਮਹਾਰਾਜ ਜੀ ਪਹੁੰਚ ਚੁੱਕੇ ਨੇ। ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਐਸੇ ਕਾਰਿਆ ਕਰ ਸਕਦੇ ਹਾਂ ਤੇ ਨਾਲ ਸਾਡੇ ਹੰਸਰਾਜ ਬਰਾਨੀ ਜੀ ਜੋ ਸ਼ਿਵ ਸੇਵਾ ਸੰਘ ਦੇ ਪ੍ਰਧਾਨ ਨੇ ਤੇ ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਤੇ ਸਾਰਾ ਕਾਰਿਆ ਚੱਲਦਾ ਹੈ। ਜੈ ਸ਼੍ਰੀ ਰਾਮ। ਸਾਨੂੰ ਤਾਂ ਸੇਵਾ ਦਾ ਮੌਕਾ ਮਿਲਦਾ ਤਾਂ ਅਸੀਂ ਸੇਵਾ 'ਚ ਹਾਜ਼ਰ ਰਹਿੰਦੇ ਹਾਂ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਵੀ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਜੈ ਸ਼੍ਰੀ ਰਾਮ।
ਪ੍ਰਭੂ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਰਾਮਗੜੀਆ ਭਵਨ ਤੋਂ ਟਰੱਕ ਰਵਾਨਾ ਹੋ ਰਿਹਾ ਹੈ ਅਲੱਗ-ਅਲੱਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਜਿਹੜੀ ਇਹ ਬਾੜ ਦੀ ਜਿਹੜੀ ਆਫਤ, ਕੁਦਰਤੀ ਆਫਤ ਪੰਜਾਬ ਤੇ ਆਈ ਸੀ, ਤੇ ਉਹਦੇ ਮੱਦੇਨਜ਼ਰ ਅੱਜ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਪੁਸ਼ਕਰ ਰਾਜ ਜੀ ਦੀ ਅਗਵਾਈ ਦੇ ਵਿੱਚ ਸਮੂਹ ਜਿੰਨੀਆਂ ਵੀ ਖੰਨੇ ਦੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ, ਤੇ ਉਹਦੇ ਵਿੱਚ ਇਹ ਜਿਹੜਾ ਅੱਜ ਇਹ ਹੋ ਰਿਹਾ, ਇਹ ਉਪਰਾਲੇ ਲਈ ਬੇਨਤੀ ਕੀਤੀ ਗਈ ਸੀ ਵੀ ਸਾਰੀਆਂ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕੀਤੀ ਗਈ ਸੀ ਵੀ ਰਾਮਗੜੀਆ ਭਵਨ ਗੁਰਦੁਆਰਾ ਸਾਹਿਬ ਵਿਖੇ ਵੀ ਜਿਹਨੇ ਆਪਣੀ ਜੋ ਜਿਹਦੀ ਸਮਰੱਥਾ ਹੈ ਵੀ ਉਹ ਸਮੱਗਰੀ ਇੱਥੇ ਭੇਜੀ ਜਾਵੇ, ਕਿਉਂਕਿ ਉੱਥੇ ਹਰ ਚੀਜ਼ ਦੀ ਜ਼ਰੂਰਤ ਹੈ। ਤੇ ਕੁਛ ਪੁਸ਼ਕਰ ਰਾਜ ਜੀ ਜਾਂ ਹੋਰ ਸੰਸਥਾਵਾਂ, ਸਾਰੇ ਸਾਡੇ ਜਿੰਨੇ ਵੀ ਨੇਕੀ ਜੀ, ਸਾਰਿਆਂ ਨੇ, ਲਲਿਤ ਜੀ, ਜਿਨ ਸਭ ਨੇ ਕੁਛ ਆਪੋ ਆਪਣੀ ਸਮਰੱਥਾ ਚ ਘਰਾਂ ਤੱਕ ਪਹੁੰਚ ਕਰਕੇ, ਮੁਕੇਸ਼ ਸਿੰਘੀ ਜੀ, ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸੀ ਉਸ ਦਿਨ ਤੋਂ ਲੈ ਕੇ ਅੱਜ ਤੱਕ। ਤੇ ਜੇ ਉਸ ਨੂੰ ਦੇਖਦੇ ਅੱਜ ਇੱਕ ਜਿਹੜਾ ਪੂਰਾ ਇੱਕ ਟਰੱਕ ਦਾ ਜਿਹੜਾ ਸਮਾਨ ਹੈ ਅੱਜ ਜਦੋਂ ਤਿਆਰ ਹੋ ਗਿਆ ਹੈ, ਅੱਜ ਉਸ ਨੂੰ ਹਰੀਕੇ ਪੱਤਣ ਭੇਜਿਆ ਜਾ ਰਿਹਾ ਹੈ, ਜਿਹਦੇ ਵਿੱਚ ਜਿਵੇਂ ਪੁਸ਼ਕਰ ਰਾਜ ਜੀ ਨੇ ਪਹਿਲਾਂ ਦੱਸਿਆ ਵੀ ਪੱਕਾ ਕੱਚਾ ਸਾਰਾ ਰਾਸ਼ਨ ਜਿਹੜਾ ਭੇਜਿਆ ਜਾ ਰਿਹਾ ਹੈ। ਤੇ ਇਹ ਜਿਹੜੀ ਹੁਣ ਇਹ ਅੱਜ ਅੱਜ ਟਰੱਕ ਭੇਜਿਆ ਗਿਆ, ਇਸ ਤੋਂ ਅੱਗੇ ਵੀ ਜਿਹੜੀ ਇਹ ਨਿਰੰਤਰ ਜਾਰੀ ਰਹੂਗਾ। ਉਹ ਪੁਸ਼ਕਰ ਰਾਜ ਜੀ ਜਿਵੇਂ ਹੀ ਹੁਣ ਇਸ ਦੀ ਸਾਰੇ ਪ੍ਰੋਜੈਕਟ ਦੀ ਅਗਵਾਈ ਕਰ ਰਹੇ ਨੇ, ਜਿਵੇਂ ਹੀ ਹੋਰ ਜਥੇਬੰਦੀਆਂ ਜਾਂ ਸਾਨੂੰ ਵੀ ਜਿਹੜੀ ਵੀ ਡਿਊਟੀ ਪੁਸ਼ਕਰ ਰਾਜ ਜੀ ਹੁਣ ਲਾਣਗੇ, ਸਾਰੀਆਂ ਜਥੇਬੰਦੀਆਂ ਸਾਰੇ ਇਹਨਾਂ ਦੇ ਨਾਲ ਨੇ। ਹੁਣ ਜਦੋਂ ਅਗਲਾ ਵੀ ਕੋਈ ਟਰੱਕ ਉਹ ਭੇਜਣਾ ਹੋਏਗਾ, ਜਿਵੇਂ ਇਹਨਾਂ ਦਾ ਪ੍ਰੋਗਰਾਮ ਹੋਏਗਾ, ਉਹ ਉਸ ਤਰ੍ਹਾਂ ਹੀ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅੱਗੇ ਭਾਈ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਪਣੇ ਸ਼ਹਿਰ ਦੇ ਵਿੱਚੋਂ ਅੱਜ ਜਿਹੜੇ ਪੀੜਤ ਨੇ ਉਹਨਾਂ ਵਾਸਤੇ ਰਾਸ਼ਨ ਦਾ ਟਰੱਕ ਰਵਾਨਾ ਹੋ ਰਹੇ ਨੇ?
एक बहुत ही हमारे शहर निवासियों का सहयोग है। विशेषकर इस बार जो ट्रक दूसरा जा रहा है, पुष्कर राज जी के देख रेख में ये दूसरा ट्रक भेज रहे हैं। और मैं आगे भी सबको कहता हूँ कि हमारे शहर की तरफ से ये सेवा प्राय जाती रहे। आ, जो भी हड़ आए हैं, जिनको जरूरत है जिस चीज़ की भी, सारा सामान यहाँ से भेज रहे हैं। मैं सबको बहुत बहुत शुभकामना देता हूँ और शहरवासियों को मैं ये निवेदन करता हूँ कि आगे के लिए भी कोई भी सेवा यहाँ भेजे, सब बढ़ चढ़ के साथ सहयोग दे ताकि हम सबकी सेवा कर सकें। शुभकामनाएं।
ਕਹਿਣਾ ਚਾਹੁੰਦੇ ਹੋ ਜਿਹੜਾ ਅੱਜ?
ਅੱਜ ਰਾਮਗੜੀਆ ਭਵਨ ਵਿਖੇ ਜੋ ਪਿਛਲੇ ਦਿਨੀ ਹੜ੍ਹ ਦੀ ਆਫਤ ਆਈ ਹੈ ਪੰਜਾਬ ਦੇ ਉੱਪਰ, ਉੱਥੇ ਜਿੰਨੇ ਵੀ ਲੋਕ ਨੇ ਸੰਤਾਪ ਝੱਲ ਰਹੇ ਨੇ, ਜਿਨ੍ਹਾਂ ਦੇ ਕਾਫੀ ਜ਼ਿਆਦਾ ਨੁਕਸਾਨ ਹੋਏ ਨੇ, ਲੋਕਾਂ ਦੇ ਘਰ ਗਿਰ ਗਏ ਨੇ, ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ। ਇਹ ਕੁਦਰਤੀ ਆਫਤ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਅਗਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਰਾਮਗੜੀਆ ਭਵਨ ਵਿਖੇ ਇੱਕ ਜੋ ਸਮੱਗਰੀ ਅਸੀਂ ਭੇਜ ਰਹੇ ਹਾਂ ਤਾਂ ਕਿ ਉੱਥੇ ਜਿਹੜੇ ਘਰਾਂ ਦੇ ਵਿੱਚ ਰਾਸ਼ਨ ਪਾਣੀ ਨਹੀਂ ਪਹੁੰਚ ਸਕਿਆ ਜਾਂ ਪਕਵਾਨ ਨਹੀਂ ਪਹੁੰਚ ਸਕਿਆ, ਉਹ ਅਸੀਂ ਸਾਰੀਆਂ ਸੰਸਥਾਵਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ। ਤੋਂ ਪਰਮਾਤਮਾ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਵਿੱਚ ਸਹਿਯੋਗ ਪਾਇਆ, ਉਹਨਾਂ ਦੀ ਕਮਾਈ ਦੀ ਬਰਕਤ ਪਾਉਣ ਤੇ ਗਰੀਬਾਂ ਦੀ ਸਾਰ ਹੈ ਜਿਹੜੀ, ਉਹਨਾਂ ਦੀ ਅਸੀਸਾਂ ਤੁਹਾਨੂੰ ਲੱਗਣਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।